ਭਲੇ ਮਾਨਸੋ, ਲੀਵਰ ਨੂੰ ਬਚਾ ਲਓ। ਜੇ ਅਸੀਂ 100 ਲੋਕਾਂ ਦਾ ਲੀਵਰ ਟੈਸਟ ਕਰਾਉਂਦੇ ਆ ਨਾ, ਤਾਂ 100 ਦੇ ਵਿੱਚੋਂ 90 ਬੰਦਿਆਂ ਨੂੰ ਫੈਟੀ ਲੀਵਰ। ਵੀ ਦਾਰੂ ਪੀਣ ਨਾਲ ਲੀਵਰ ਖਰਾਬ ਹੋਣਾ ਹੀ ਹੋਣਾ। ਦਾਰੂ ਪੀਣ ਨਾਲ ਜਿਹੜਾ ਦਿਮਾਗ ਦਾ ਸੈਰੋਟੋਨਿਨ ਹਾਰਮੋਨ ਖਰਾਬ ਹੁੰਦਾ, ਭੁੱਲਣ ਦੀ ਆਦਤ ਔਰ ਦਿਮਾਗ ਦੀ ਕਮਜ਼ੋਰੀ, ਉਹਦੇ ਨਾਲ ਨਾਲ ਤੁਹਾਡੀ ਸੈਕਸ ਦੀ ਕਮਜ਼ੋਰੀ, ਤੁਹਾਡੀ ਮੈਰਿਡ ਲਾਈਫ ਕਮਜ਼ੋਰ। ਹੁਣ ਜੇ ਤੁਸੀਂ ਕਹੋ ਵੀ ਜਿਹੜੀ ਮਿਲ ਗਈ, ਅੱਧੇ ਘੰਟੇ ਬਾਅਦ ਜਿਹੜੀ ਰੋਜ਼ ਚਾਹ ਪੀਂਦੇ ਹੋ, ਜੋ ਕਰਦੇ ਹੋ, ਉਹ ਰੋਜ਼ ਵਾਲਾ ਕੰਮ ਬਾਅਦ ਚ ਕਰ ਲਓ। ਤੁਸੀਂ ਇਹ ਦੇਖੋ ਵੀ ਚਾਹ ਦੀ ਕੋਈ ਨੀਡ ਤਾਂ ਹੈ ਨਹੀਂ ਦੁਨੀਆ 'ਚ, ਉਹਦੇ ਬਿਨਾਂ ਗੱਡਾ ਨਹੀਂ ਖੜਾ। ਤੁਹਾਨੂੰ ਪਤਾ ਕਿੰਨੇ ਲੱਖ ਟਨ ਚਾਹ ਪੀ ਕੇ ਮੂਤ ਦਿੰਦੇ ਆ ਲੋਕੀ, ਔਰ ਉਹ ਪਿਓਰ ਜ਼ਹਿਰ। ਉਹ ਭਲੇ ਮਾਨਸੋ, ਲੀਵਰ ਨੂੰ ਬਚਾ ਲਓ। ਸਾਡੇ ਮੁਲਕ ਦਾ ਲੀਵਰ ਹੈ ਇਹ, ਇਨਸਾਨ ਦਾ ਨਹੀਂ, ਕਿਉਂਕਿ ਇਨਸਾਨ ਆਪਾਂ ਹੈਗੇ ਆ ਤਾਂ ਮੁਲਕ ਹੈ। ਮੁਲਕ ਗਧਿਆਂ ਘੋੜਿਆਂ ਨਾਲ ਨਹੀਂ ਹੁੰਦੇ, ਮੁਲਕ ਇਨਸਾਨਾਂ ਨਾਲ ਹੁੰਦੇ ਨੇ। ਔਰ ਜੇ ਅਸੀਂ 100 ਲੋਕਾਂ ਦਾ ਲੀਵਰ ਟੈਸਟ ਕਰਾਉਂਦੇ ਆ ਨਾ, ਤਾਂ 100 ਦੇ ਵਿੱਚੋਂ 90 ਬੰਦਿਆਂ ਨੂੰ ਫੈਟੀ ਲੀਵਰ। OTPT ਤਾਂ ਉਹੀ ਵਧੇ ਪਏ ਨੇ, GGPT ਵੱਧ ਗਏ ਤਾਂ ਹੋਰ ਵਧੇ ਪਏ, ਪੀਲੀਆ ਕਿਸੇ ਨੂੰ, ਕਾਲਾ ਕਿਸੇ ਨੂੰ। ਤੁਸੀਂ ਗੰਨੇ ਦਾ ਰਸ ਕਦੋਂ ਪੀਤਾ ਤੀ ਜੇ ਕੋਈ ਪੁੱਛੇ ਤਾਂ ਯਾਦ ਨਹੀਂ, ਤੇ ਚਾਹ ਕਿੰਨੀ ਪੀ ਜਾਂਦੇ ਆ ਦਿਹਾੜੀ 'ਚ ਉਹ ਵੀ ਯਾਦ ਨਹੀਂ, ਕਿੰਨੇ ਕੱਪ ਪੀ ਗਏ, ਮਤਲਬ ਯਾਦ ਹੀ ਕੁਛ ਨਹੀਂ। ਤੁਹਾਨੂੰ ਸੁਬਾਹ ਦੀ ਖਾਧੀ ਸਬਜ਼ੀ ਪੁੱਛ ਲਓ, ਸ਼ਾਮ ਨੂੰ ਪਤਾ ਨਹੀਂ। ਮਤਲਬ ਕਿਸੇ ਨੇ ਗਾਲ ਕੱਢੀ ਹੋਵੇ ਤੁਹਾਨੂੰ 20 ਸਾਲ ਪਹਿਲਾਂ, ਉਹ ਯਾਦ ਹੈ ਵੀ ਰੜਕ ਕੱਢਣੀ ਆ ਉਹਦੇ ਨਾਲ ਜਾ ਕੇ। ਮਤਲਬ ਇਹ ਚੀਜ਼ਾਂ ਜਿਹੜੀਆਂ ਨੇ ਇਹ ਮਾਰਦੀਆਂ ਨੇ। ਪੋਜ਼ੀਟਿਵ ਰਹੋ, ਵਧੀਆ ਖਾਓ। ਜਿਵੇਂ ਤੁਸੀਂ ਕਹਿੰਦੇ ਹੋ ਸਾਨੂੰ ਫੈਟੀ ਲੀਵਰ ਹੋ ਗਿਆ, ਸਿੰਪਲ ਚੀਜ਼ ਹੈ ਜੀ, ਘਰੇ ਬਣਦੀ ਹੈ, ਚੁੱਪ ਕਰਕੇ ਕਰੀ ਜਾਓ। ਔਰ ਤੁਸੀਂ ਸਭ ਤੋਂ ਪਹਿਲਾਂ ਤਾਂ ਧੁੰਨੀ 'ਚ ਤੇਲ ਲਾਓ, ਦੇਸੀ ਘਿਓ ਲਾਓ ਧੁੰਨੀ 'ਚ, ਪੈਰਾਂ ਨੂੰ ਦੇਸੀ ਘਿਓ ਲਾਓ, ਕੱਛਾਂ ਦੇ ਵਿੱਚ ਦੇਸੀ ਘਿਓ। ਅੱਜ ਤੱਕ ਕਿਸੇ ਨੇ ਕੱਛਾਂ ਨੂੰ ਕੁਛ ਵੀ ਨਹੀਂ ਲਾਇਆ। ਸਰ ਜੇ ਨਹਾ ਲੈਣਗੇ ਸਭ ਕੁਛ ਐ ਸਾਬਣ ਸੁਬਣ ਮਲ ਕੇ ਕੱਛਾਂ ਧੋ ਕੇ ਫਰੇ, ਕਦੇ ਕੱਛਾਂ ਦੇ ਵਿੱਚ ਤੇਲ ਲਾ ਲਓ, ਜਿਹਨੂੰ ਅਸੀਂ ਕਹਿੰਦੇ ਅੰਡਰ ਆਰਮ, ਤੁਸੀਂ ਕਹਿੰਦੇ ਹੋ ਅੰਡਰ ਆਰਮ, ਅਸੀਂ ਤਾਂ ਕੱਛਾਂ ਹੀ ਕਹਿੰਦੇ ਹਾਂ, ਕੱਛਾਂ 'ਚ ਤੇਲ ਲਾ ਲਓ। ਅਤੇ ਉਹ ਜਿਹੜੀਆਂ ਚੀਜ਼ਾਂ ਨੇ, ਹੁਣ ਆਹ ਕੰਨ ਦੇ ਪਿੱਛੇ ਕੋਈ ਨਹੀਂ ਕੁਛ ਰਗੜਦਾ। ਕਦੇ ਤੁਸੀਂ ਰਗੜਿਆ ਜੀ ਐਂ ਕੰਨ ਦੇ ਪਿੱਛੇ ਤੇਲ? ਮੈਂ ਕਹਿੰਦਾ ਲੈ ਐਨਕ ਲਾ ਕੇ ਤੁਹਾਨੂੰ ਮੈਂ ਦੱਸਦਾ, ਜਦੋਂ ਤੁਸੀਂ ਥੱਕੇ ਹੋਵੋ ਆਹ ਕੰਨਾਂ ਨੂੰ ਐਂ ਗੇੜੇ ਦੇ ਦਿਓ, ਐਂ 5 ਮਿੰਟ ਦੇ ਦਿਓ ਪੂਰਾ, ਤੁਹਾਨੂੰ ਐਂ ਲੱਗੂ ਜਿਵੇਂ ਨਹਾ ਲਏ 2 ਵਾਰੀ ਦਿਨ 'ਚ। ਅੱਖਾਂ ਵੀ ਖੁੱਲ੍ਹ ਜਾਂਦੀਆਂ, ਦਿਮਾਗ ਵੀ ਖੁੱਲ੍ਹਦਾ। ਦੇ ਕੇ ਦੇਖੋ ਗੇੜੇ ਹੋਣੀ ਆ, 2 ਮਿੰਟ ਵੀਡੀਓ ਰੱਖੋ ਥੱਲੇ, ਰੱਖ ਵੀਡੀਓ ਯਾਰ, ਦੇਖੀ ਜਾਂਦਾ, ਕੰਨ ਰਗੜ, ਦੇਖ ਦੇਖ ਤੂੰ ਕਰਕੇ ਮੈਨੂੰ ਫਿਰ ਕਮੈਂਟ ਪਾ ਕੇ ਦੱਸੀ ਕਿ ਆਹ ਆਨੰਦ ਆਇਆ। 5 ਮਿੰਟ 'ਚ ਐਂ ਰਗੜਦੇ ਜਿਵੇਂ ਮਾਸਟਰ ਜੀ ਅੱਗੇ ਸਕੂਲ 'ਚ ਰਗੜਦੇ ਹੁੰਦੇ ਸੀ, ਪਤਾ ਲੱਗਦਾ ਸੀ ਨਾ ਅੱਖਾਂ ਕੋਲ।
ਇਹ ਗੋਇਲ ਸਾਹਿਬ ਗੱਲਾਂ ਬਹੁਤੇ ਜਣੇ ਦੱਸਦੇ ਕਿਉਂ ਨਹੀਂ ਕਿ ਦਵਾਈਆਂ ਤੇ ਲੱਗੇ ਰਹਿਣ ਲੋਕ?
ਦੇਖੋ ਪਤਾ ਕੀ ਆ, ਜਿਹੜੇ ਤਾਂ ਐਲੋਪੈਥੀ ਆ, ਉੱਥੇ ਤਾਂ ਤੁਸੀਂ ਜਿਵੇਂ ਬੋਲੀ ਜਾਓਗੇ ਉਨੀਆਂ ਦਵਾਈਆਂ ਲਿਖੀ ਜਾਣੀਆਂ ਨੇ। ਦੇਖੋ ਉਹਨਾਂ ਦੀ ਵੀ ਮਜਬੂਰੀ ਆ, ਬਹੁਤ ਖਰਚੇ ਨੇ, ਵੱਡੇ ਹਸਪਤਾਲ ਨੇ। ਅੱਛਾ ਜਿਹੜੇ ਵੈਦ ਆ ਉਹਨਾਂ ਦੀ ਸੁਣਦਾ ਕੋਈ ਨਹੀਂ, ਵੈਦ ਜੇ 10 ਮਿੰਟ ਤੁਹਾਡੇ 'ਤੇ ਲਾ ਦੇਵੇ ਨਾ, ਆਹ ਖਾਣਾ, ਆਹ ਨਹੀਂ ਖਾਣਾ, ਆਹ ਕਰਨਾ, ਆਹ ਨਹੀਂ ਕਰਨਾ, ਬੈਠ ਕੇ ਆਪਦਾ ਮੋਬਾਈਲ ਦੇਖਣ ਲੱਗ ਜਾਣਗੇ, ਵੈਦ ਦੀ ਗੱਲ ਨਹੀਂ ਸੁਣਦੇ। ਅੱਧੇ ਘੰਟੇ ਬਾਅਦ ਜਿਹੜੀ ਰੋਜ਼ ਚਾਹ ਪੀਂਦੇ ਹੋ, ਜੋ ਕਰਦੇ ਹੋ, ਉਹ ਰੋਜ਼ ਵਾਲਾ ਕੰਮ ਬਾਅਦ 'ਚ ਕਰ ਲਓ। ਅੱਧਾ ਘੰਟਾ ਪਹਿਲਾਂ ਆਹ ਚੀਜ਼ ਨੂੰ ਦੇ ਦਿਓ ਕਿ ਤੁਹਾਡਾ ਲੀਵਰ ਸਵੇਰੇ ਸਵੇਰੇ ਤਾੜੀਆਂ ਮਾਰੇ ਵੀ ਅੱਜ ਇਹ ਬੰਦਾ ਸਿਆਣਾ ਹੋ ਗਿਆ।
ਇੱਕ ਬੰਦਾ ਚਾਹ ਦੇ ਕਿੰਨੇ ਲੀਟਰ ਪੀ ਗਿਆ ਤਾਂ ਪਤਾ ਹੀ ਨਹੀਂ ਅੱਜ ਤੱਕ।
ਤੁਸੀਂ ਇਹ ਦੇਖੋ ਵੀ ਚਾਹ ਦੀ ਕੋਈ ਨੀਡ ਤਾਂ ਹੈ ਨਹੀਂ ਦੁਨੀਆ 'ਚ, ਉਹਦੇ ਬਿਨਾਂ ਗੱਡਾ ਨਹੀਂ ਖੜ੍ਹਾ।
ਸਰ ਸਕਦਾ।
ਤੁਹਾਨੂੰ ਪਤਾ ਕਿੰਨੇ ਲੱਖ ਟਨ ਚਾਹ ਪੀ ਕੇ ਮੂਤ ਦਿੰਦੇ ਆ ਲੋਕੀ, ਔਰ ਉਹ ਪਿਓਰ ਜ਼ਹਿਰ। ਦੁੱਧ ਪੀ ਲਓ ਯਾਰ ਇਕੱਲਾ, ਚਾਹ ਪੀਣੀ ਹੈ ਬਲੈਕ ਟੀ ਉਬਾਲ ਕੇ ਇਕੱਲੀ ਪੀ ਲਓ, ਤੁਹਾਡੇ ਹਾਰਟ ਨੂੰ ਰਾਹਤ ਦਊਗੀ। ਉਹ ਤੁਸੀਂ ਪਹਿਲਾਂ ਤਾਂ ਚਾਹ ਪਾਉਣਗੇ ਉਹ 'ਚ, ਪਹਿਲਾਂ ਪਾਣੀ, ਫਿਰ ਚਾਹ ਪੱਤੀ, ਫਿਰ ਉਹਦੇ 'ਚ ਚੀਨੀ ਵੀ, ਤਿੰਨੇ ਚੀਜ਼ਾਂ। ਫਿਰ ਕਿਤੇ ਜੇ ਹੋਰ ਹੱਥ ਲੱਗ ਜੇ ਲੌਂਗ ਵੀ ਪਾਤਾ, ਇਲਾਇਚੀ ਵੀ ਪਾਤੀ, ਦਾਲਚੀਨੀ ਵੀ ਪਾਤੀ, ਸਾਰੇ ਚੌ ਪੂਰੇ, ਅਦਰਕ ਵੀ ਪਾਤੀ, ਫਿਰ ਉਹਨੂੰ ਐਂ ਦੇਣਗੇ ਉਬਾਲਾ ਗੜ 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 ਗੜ। ਫਿਰ ਜਦੋਂ ਪੂਰੀ ਰਿੱਝ ਗਈ, ਫਿਰ ਚੱਕ ਕੇ ਉਹਦੇ 'ਚ ਦੁੱਧ ਠੋਕ ਦਿੰਦੇ ਆ, ਫਿਰ ਉਹਨੂੰ ਐਂ ਫਿਰ ਪੀਣਗੇ ਬੜੇ ਸਵਾਦ ਨਾਲ, ਵੈਰੀ ਟੇਸਟੀ। ਥੋੜ੍ਹੀ ਕੁ ਦੇਰ ਬਾਅਦ ਫਿਰ ਵੈਦ ਕੋਲੇ ਬੈਠੇ ਹੁੰਦੇ ਕਿਸੇ ਕੋਲੇ ਜਾਂ ਡਾਕਟਰ ਕੋਲ, ਡਾਕਟਰ ਸਾਹਿਬ ਇੱਥੇ ਘੜੂੰ ਘੜੂੰ ਜਿਹੀ ਹੋਈ ਜਾਂਦੀ ਹੈ। ਉਹ ਘੜੂੰ ਘੜੂੰ ਦਾ ਤੁਸੀਂ ਆਪੇ ਹੀ ਕਰ ਲਈ ਪੇਟ 'ਚ, ਕਿਉਂਕਿ ਜਿਹੋ ਜਿਹਾ ਤੁਸੀਂ ਖਾਓਗੇ ਅੰਨ, ਉਹੋ ਜਿਹਾ ਹੋਊਗਾ ਤਨ। ਸਿੱਧੀ ਗੱਲ। ਉਹ ਜਦੋਂ ਤੁਸੀਂ ਚਾਹ ਬੰਦ ਕਰ ਦੋਗੇ, ਬੰਦ ਨਾ ਕਰੋ ਯਾਰ, ਮੈਂ ਤਾਂ ਇਹ ਵੀ ਨਹੀਂ ਕਹਿੰਦਾ ਬੰਦ ਕਰੋ, ਮੈਂ ਤਾਂ ਕਿਸੇ ਨੂੰ ਦਾਰੂ ਬੰਦ ਕਰਨ ਨੂੰ ਨਹੀਂ ਕਹਿੰਦਾ। ਮੈਂ ਕੌਣ ਹੁੰਦਾ ਜਿਹਦੀ ਮਾਂ ਨਹੀਂ ਛੁਡਾ ਸਕੀ, ਘਰ ਵਾਲੀ ਨਹੀਂ ਛੁਡਾ ਸਕੀ, ਪਿਓ ਨਹੀਂ ਛੁਡਾ ਸਕਿਆ, ਮੈਂ ਕੌਣ ਹੁੰਦਾ? ਛੱਡਣ ਛੁੱਡਣ ਨੂੰ ਨਹੀਂ ਮੈਂ ਕਹਿੰਦਾ, ਮੈਂ ਤਾਂ ਸਲਾਹ ਦੇ ਦੇਣੀ ਆ। ਨੱਚਣ ਵਾਲੇ ਦੀ ਅੱਡੀ ਨਹੀਂ ਰਹਿੰਦੀ, ਗਾਉਣ ਵਾਲੇ ਦਾ ਮੂੰਹ। ਮੈਂ ਤਾਂ ਆਪਦੀ ਗੱਲ ਕਹਿ ਦੇਣੀ ਜਿਹੜੀ ਮੈਨੂੰ ਪਤਾ ਵੀ ਦਾਰੂ ਪੀਣ ਨਾਲ ਲੀਵਰ ਖਰਾਬ ਹੋਣਾ ਹੀ ਹੋਣਾ। ਔਰ ਦੂਜੀ ਗੱਲ, ਦਾਰੂ ਪੀਣ ਨਾਲ ਜਿਹੜਾ ਦਿਮਾਗ ਦਾ ਸੈਰੋਟੋਨਿਨ ਹਾਰਮੋਨ ਖਰਾਬ ਹੁੰਦਾ, ਭੁੱਲਣ ਦੀ ਆਦਤ ਔਰ ਦਿਮਾਗ ਦੀ ਕਮਜ਼ੋਰੀ, ਉਹਦੇ ਨਾਲ ਨਾਲ ਤੁਹਾਡੀ ਸੈਕਸ ਦੀ ਕਮਜ਼ੋਰੀ, ਤੁਹਾਡੀ ਮੈਰਿਡ ਲਾਈਫ ਕਮਜ਼ੋਰ, ਹਰ ਚੀਜ਼ ਵੀਕ ਹੁੰਦੀ ਹੈ। ਪੀਓ ਸ਼ਰਾਬ ਜਿੰਨੀ ਮਰਜ਼ੀ, ਕੌਣ ਰੋਕਦਾ, ਪਰ ਉਹਦੇ ਫਾਇਦੇ ਤੇ ਉਹਦੇ ਨੁਕਸਾਨ ਵੀ ਦੇਖੋ ਨਾ ਕਿੰਨੇ ਕੁ ਨੇ। ਹਾਂ, ਜਿਹੜੀ ਲਿਮਟ ਆ 30 ml 60 ml ਪੀਓ, ਔਰ ਜੇ ਪੀਣ ਦਾ ਆਨੰਦ ਹੀ ਲੈਣਾ ਫਿਰ ਅਸਲੀ ਪੀਓ, ਖਰਚੋ 8-9 ਹਜ਼ਾਰ ਰੁਪਈਆ ਬੋਤਲ ਦੇ ਉੱਤੇ, ਪੀ ਕੇ ਦੇਖੋ, ਉਹਨੂੰ ਪਤਾ ਲੱਗੂਗਾ ਵੀ ਹਾਂ ਮੈਂ ਪੀ ਰਿਹਾ। ਹੁਣ ਜੇ ਤੁਸੀਂ ਕਹੋ ਵੀ ਜਿਹੜੀ ਮਿਲ ਗਈ ਪੀ ਕੇ ਨਹੀਂ ਬ੍ਰਹਮਚਾਰੀ, ਇਹ ਤਾਂ ਕੋਈ ਗੱਲ ਨਾ ਬਣੀ ਨਾ। ਅਤੇ ਇਹ ਐ ਨਹੀਂ ਪੀਣੀਆਂ ਚਾਹੀਦੀਆਂ, ਖਾਣੀਆਂ ਚਾਹੀਦੀਆਂ ਚੀਜ਼ਾਂ। ਆਪਣੇ ਆਪ ਨੂੰ ਜ਼ਰੂਰ ਦੇਖੋ, ਸਮਾਜ ਨੂੰ ਦੇਖੋ, ਖੁਦ ਨੂੰ ਦੇਖੋ, ਬੱਚਿਆਂ ਨੂੰ ਦੇਖੋ, ਤੁਹਾਡੀ ਬਹੁਤ ਲੋੜ ਹੈ ਸਮਾਜ ਨੂੰ।